ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕਿਸੇ ਨਵੇਂ ਸੁੱਖ ਦੀ ਭਾਲ ਕਰਨਾ ਹੀ ਅਸਲ ਵਿੱਚ ਦੁੱਖ ਦੀ ਸ਼ੁਰੂਆਤ ਹੁੰਦੀ ਹੈ। ਉਹ ਕਿੱਦਾਂ? ਕਿਉਂਕਿ ਜਿਸ ਚੀਜ਼ ਦੇ ਪਿੱਛੇ ਅਸੀਂ ਲੱਗ ਜਾਂਦੇ ਹਾਂ, ਸੱਚ ਜਾਣੋ, ਕਦੇ ਕੋਸ਼ਿਸ਼ ਕਰਕੇ ਦੇਖ ਲਿਓ, ਐ ਲੱਗਦਾ ਜਿਵੇਂ ਉਹ ਸਾਡੇ ਤੋਂ ਪਰੇ ਪਰੇ ਦੂਰ ਭੱਜਦੀ ਸ਼ੁਰੂ ਹੋ ਜਾਂਦੀ ਹੈ। ਮਤਲਬ ਉਨੀ ਹੀ ਦੂਰ ਜਿੰਨੀ ਜ਼ਿਆਦਾ ਐਨਰਜੀ ਨਾਲ ਤੁਸੀਂ, ਮੈਂ ਸੁਣਿਆ ਸੀ ਕਿਤੇ ਕਿ ਕਹਿੰਦੇ ਕਿ ਹਿੰਮਤ ਕਰੋ ਸਾਰੀਆਂ ਚੀਜ਼ਾਂ ਸਹੀ ਹੋ ਜਾਂਦੀਆਂ। ਮੈਂ ਕਹਿੰਦੀ ਹਾਂ ਕਿ ਹਿੰਮਤ ਕਰੋ, ਜਿਹੜੀ ਚੀਜ਼ ਲਈ ਅਸੀਂ ਹਿੰਮਤ ਕਰਦੇ ਹਾਂ ਉਹੀ ਚੀਜ਼ ਔਖੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਕਿਉਂਕਿ ਸਾਡੇ ਅੰਦਰ ਦੀ ਲਾਲਸਾ ਉਸ ਨੂੰ ਜਲਦੀ ਪ੍ਰਾਪਤ ਕਰਨ ਦੀ ਜੋ ਸਾਡੀ ਸੋਚ ਹੈ, ਉਸ ਚੀਜ਼ ਤੇ ਅਸੀਂ ਇੱਕ ਸਿਰਫ ਫੋਕਸ ਕਰ ਲੈਂਦੇ ਹਾਂ ਕਿ ਬਸ ਆਹੀ ਕਰਨਾ, ਬਸ ਆਹੀ ਕਰਨਾ। ਇਹ ਸੋਚੋ ਅਸੀਂ ਇਸ ਲਈ ਕੋਸ਼ਿਸ਼ ਕਰਨੀ ਹੈ ਕਿਉਂਕਿ ਅਸੀਂ ਇਹ ਕਰਨਾ ਚਾਹੁੰਦੇ ਹਾਂ। ਬਾਕੀ ਉਸ ਕੁਦਰਤ ਦੀ ਮਰਜ਼ੀ ਅਨੁਸਾਰ ਚੱਲਣ ਤੇ ਨਾ ਉਸ ਦੀ ਪਾਵਰ ਨੂੰ ਤੁਸੀਂ ਚੈਲੰਜ ਕਰ ਸਕਦੇ ਹੋ, ਨਾ ਉਸ ਦੀ ਪਾਵਰ ਨੂੰ ਤੁਸੀਂ ਘੱਟ ਵੱਧ ਕਰ ਸਕਦੇ ਹੋ। ਨਹੀਂ ਹੈ ਬੇਬਸ ਹਾਂ, ਕਿਉਂ ਨਹੀਂ ਸਮਝਦੇ ਅਸੀਂ? ਹਰ ਸ਼ਬਦ ਕਿਤੇ ਵੀ ਕੁਛ ਵੀ ਸਮਝੋ, ਪਰ ਇਹ ਚੀਜ਼ ਤੁਸੀਂ ਹਰ ਧਰਮ 'ਚ ਸੁਣੀ ਹੋਣੀ ਹੈ ਕਿ ਪਰਮਾਤਮਾ ਦੇ ਹੱਥ ਵਿੱਚ ਹਰ ਚੀਜ਼ ਦੀ ਡੋਰ ਹੈ ਤੇ ਉਹ ਪਰ ਜਿਹਦਾ ਪਤਾ ਨਹੀਂ, ਉਹ ਆਤਮਾ ਜੋ ਤੁਹਾਡੇ ਅੰਦਰ ਹੈ ਉਹੀ ਅਸਲ 'ਚ ਪਰਮਾਤਮਾ ਦਾ ਰੂਪ ਹੈ। ਤਾਂ ਇਸ ਦਾ ਮਤਲਬ ਕੀ ਹੈ? ਉਸ ਆਤਮਾ ਨੂੰ ਸ਼ਾਂਤ ਰੱਖੋ, ਉਸਨੂੰ ਜਿਸ ਹਾਲਤ 'ਚ ਹੈ ਖੁਸ਼ ਰੱਖੋ। ਖੁਸ਼ ਕਿੱਦਾਂ ਰੱਖਣਾ? ਹੁਣ ਕਹਿਣ ਨੂੰ ਤਾਂ ਸਾਰੇ ਕਹੀ ਜਾਂਦੇ ਆ ਖੁਸ਼ ਰਹੋ ਜੀ, ਖੁਸ਼ ਰਹੋ ਜੀ, ਖੁਸ਼ ਰਹੋ। ਕਿਹੜੀ ਜੜੀ ਬੂਟੀ ਆ ਜੋ ਖਾਣ ਨਾਲ ਅਸੀਂ ਖੁਸ਼ ਹੋ ਸਕਦੇ ਹਾਂ? ਗਲਤ, ਬਿਲਕੁਲ ਗਲਤ। ਕੁਛ ਵੀ ਖੁਸ਼ੀ ਨਹੀਂ ਹੈ ਤੇ ਕੁਛ ਵੀ ਦੁਖੀ ਨਹੀਂ ਹੈ। ਗੱਲ ਇਹ ਆ ਕਿ ਅਸੀਂ ਕਿਸ ਨੂੰ ਕਿਸ ਤਰ੍ਹਾਂ ਲੈਂਦੇ ਹਾਂ। ਕੋਈ ਵੀ ਚੀਜ਼, ਕੋਈ ਇਨਸਾਨ ਤੁਹਾਨੂੰ ਦੁਖੀ ਨਹੀਂ ਕਰ ਸਕਦਾ, ਕੋਈ ਵੀ ਤੁਹਾਨੂੰ ਦੁਖੀ ਨਹੀਂ ਕਰ ਸਕਦਾ ਜਦੋਂ ਤੱਕ ਤੁਸੀਂ ਦੁਖੀ ਹੋਣਾ ਨਹੀਂ ਚਾਹੁੰਦੇ। ਬਹੁਤ ਦੁਨੀਆ, ਬਹੁਤ ਕਿਸੇ ਲਈ ਕੋਈ, ਕਿਸੇ ਲਈ ਕੋਈ, ਕਿਸੇ ਲਈ ਕੋਈ ਹਰ ਪਰੇਸ਼ਾਨੀ ਦਾ ਕਾਰਨ ਹੈ। ਤੇ ਤੁਸੀਂ ਇਹ ਸੋਚੋ ਕਿ ਠੀਕ ਹੈ ਬਾਈ, ਇਹ ਦੁਨੀਆ 'ਚ ਹੁੰਦਾ ਏ, ਇਹ ਹੈ, ਇਹ ਹੋਵੇਗਾ, ਉਸਨੂੰ ਹਲਕੇ 'ਚ ਲਓ, ਆਪਣੇ ਮਨ ਦਿਮਾਗ ਤੇ ਲੈਣ ਦੀ ਕੀ ਲੋੜ ਪਈ ਏ? ਫਿਰ ਉਹੀ ਗੱਲ ਕਿ ਰੋਗ ਹੀ ਬਣੇਗਾ। ਗੱਲ ਮੁੱਕਦੀ ਇੱਥੇ ਆ ਕਿ ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਹਾਂ ਜੋ ਅਸੀਂ ਕਰ ਰਹੇ ਹਾਂ, ਜੋ ਅਸੀਂ ਕਰਾਂਗੇ, ਜੋ ਅਸੀਂ ਬੋਲ ਰਹੇ ਹਾਂ। ਉਸ ਦੇ ਜ਼ਿੰਮੇਵਾਰ ਨਹੀਂ ਕਿ ਸਾਹਮਣੇ ਵਾਲਾ ਉਸਨੂੰ ਕਿਸ ਤਰ੍ਹਾਂ ਲੈ ਰਿਹਾ, ਕੋਈ ਕੀ ਕਰ ਰਿਹਾ, ਉਹ ਉਸ ਲਈ ਜ਼ਿੰਮੇਵਾਰ ਹੈ। ਅਸੀਂ ਉਸਨੂੰ ਕਿਸ ਤਰ੍ਹਾਂ ਲੈ ਰਹੇ ਹਾਂ, ਉਸ ਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਅਸੀਂ ਹਾਂ। ਭਾਵੇਂ ਉਹ ਖੁਸ਼ੀ ਹੈ, ਭਾਵੇਂ ਉਹ ਗਮੀ ਹੈ, ਭਾਵੇਂ ਉਹ ਕਿਸੇ ਦੀਆਂ ਗੱਲਾਂ ਨੇ, ਭਾਵੇਂ ਉਹ ਕਿਸੇ ਦੇ ਤਾਨੇ ਨੇ, ਮਿਹਣੇ ਨੇ, ਪਰੇਸ਼ਾਨੀ ਹੈ, ਕਿਸੇ ਦਾ ਦੁੱਖ ਹੀ ਹੈ, ਭਾਵੇਂ ਕਿਸੇ ਦਾ ਸੁੱਖ ਹੀ ਹੈ। ਅਸੀਂ ਕਈ ਵਾਰੀ ਕਿਸੇ ਦੇ ਦੁੱਖ ਨੂੰ ਬੜੀ ਜਲਦੀ ਅਪਣਾ ਲੈਂਦੇ ਹਾਂ, ਬੜੀ ਜਲਦੀ ਅਪਣਾ ਲੈਂਦੇ ਹਾਂ। ਕਿਉਂ? ਕਿਉਂ ਅਪਣਾਉਂਦੇ ਹਾਂ? ਕਿਉਂਕਿ ਉਸਨੂੰ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੇਰੇ ਦੁੱਖ ਵਿੱਚ ਤੇਰੇ ਨਾਲ ਹਾਂ। ਠੀਕ ਹੈ, ਉਸਨੂੰ ਅਪਣਾਉਣ ਨਾਲ ਥੋੜ੍ਹਾ, ਉਸਦੇ ਨਾਲ ਖੜ੍ਹਨ ਨਾਲ ਵੀ, ਉਸਨੂੰ ਹੌਸਲਾ ਦੇਣ ਨਾਲ ਵੀ ਤਾਂ ਸਾਬਤ ਕੀਤਾ ਜਾ ਸਕਦਾ ਨਾ ਕਿ ਤੁਸੀਂ ਉਸਦੇ ਨਾਲ ਹੋ।
ਨਾਲ ਬਰਾਬਰ ਦੁਖੀ ਹੋ ਕੇ, ਜ਼ਿਆਦਾ ਪਰੇਸ਼ਾਨ ਹੋ ਕੇ ਤੁਸੀਂ ਉਸਨੂੰ ਦੂਸਰੇ ਨੂੰ ਕਿਵੇਂ ਹੌਸਲਾ ਦੇ ਸਕਦੇ ਹੋ, ਦੱਸੋ? ਕਿਉਂਕਿ ਜਦ ਤੁਸੀਂ ਕੁਝ ਬਦਲ ਹੀ ਨਹੀਂ ਸਕਦੇ, ਮਤਲਬ ਅਸੀਂ, ਮਤਲਬ ਆਪਾਂ ਆਪਾਂ ਸਾਰੇ, ਜਦ ਆਪਾਂ ਕੁਝ ਬਦਲ ਨਹੀਂ ਸਕਦੇ, ਜਦ ਆਪਾਂ ਕਈ ਹਾਲਾਤਾਂ 'ਚ ਕੁਝ ਕਰ ਹੀ ਨਹੀਂ ਸਕਦੇ, ਇਹ ਸ਼ਬਦ ਜੋ ਧੀਰਜ ਲਈ ਬਣਾਏ ਆ, ਇਹ ਵੀ ਅਸੀਂ ਆਪ ਇੱਕ ਦੂਜੇ ਨੂੰ ਸਮਝਣ ਲਈ ਬਣਾਏ ਆ। ਤਾਂ ਜ਼ਿੰਮੇਵਾਰੀ ਸਿਰਫ ਇੰਨੀ ਕੁ ਹੈ ਕਿ ਅਸੀਂ ਕਿਸ ਨੂੰ ਕਿਸ ਤਰ੍ਹਾਂ ਲੈਂਦੇ ਹਾਂ। ਅਸੀਂ ਜੋ ਕਿਹਾ, ਅਸੀਂ ਜੋ ਕੀਤਾ, ਉਸਦੇ ਜ਼ਿੰਮੇਵਾਰ ਅਸੀਂ ਹਾਂ, ਪਰ ਸਾਹਮਣੇ ਵਾਲਾ ਜਾਂ ਦੂਸਰੇ ਨੇ ਜੋ ਕੀਤਾ, ਜੋ ਕਿਹਾ, ਉਸ ਲਈ ਜ਼ਿੰਮੇਵਾਰ ਉਹ ਹੈ। ਪਰ ਅਸੀਂ ਜਿਸ ਚੀਜ਼ ਨੂੰ ਜਿਸ ਤਰ੍ਹਾਂ ਲੈਂਦੇ ਹਾਂ, ਉਸਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਅਸੀਂ ਹਾਂ। ਜਾਂ ਕੋਈ ਸਾਨੂੰ ਕਿਸ ਤਰ੍ਹਾਂ ਸਮਝ ਰਿਹਾ, ਇਹ ਉਹਦੀ ਸਮਝ ਹੈ। ਅਸੀਂ ਉਸਨੂੰ ਇਹ ਨਹੀਂ ਸਮਝਾ ਸਕਦੇ ਕਿ ਤੂੰ ਭਾਈ ਮੇਰੇ ਤੇ ਕਹਿਣ ਦਾ ਮਤਲਬ ਇਹ ਸੀ, ਅਸੀਂ ਤੇ ਗੱਲ ਇੱਥੇ ਕਰਨੀ ਸੀ, ਅਸੀਂ ਤੇ ਐਂ ਕਰਨੀ। ਰਾਜਨੀਤੀ ਥੋੜ੍ਹਾ ਚੱਲਦੀ ਪਈ ਹੈ। ਪਰ ਨਹੀਂ, ਅਸੀਂ ਕੋਈ ਕਿੱਦਾਂ ਸਮਝੇਗਾ, ਕੋਈ ਕਿੱਦਾਂ ਕਿਸ ਚੀਜ਼ ਨੂੰ ਲਏਗਾ, ਇਹ ਸੋਚ ਸੋਚ ਕੇ ਸ਼ਬਦਾਂ ਦੇ ਜਾਲ ਬੁਣਦੇ ਹਾਂ ਤੇ ਫਿਰ ਅਸੀਂ ਉਸ ਵਿੱਚ ਉਲਝਦੇ ਜਾਂਦੇ ਹਾਂ। ਇਹ ਨਾ ਸੋਚੋ ਕੋਈ ਕਿੱਦਾਂ ਕੀ ਲਵੇਗਾ, ਇਹ ਸੋਚੋ ਅਸੀਂ ਆਪਣਾ ਕਰਮ ਕੀ ਕਰਨਾ ਹੈ, ਸਾਡੀ ਸੋਚ ਕੀ ਸੀ, ਸਾਡੀ ਨੀਅਤ ਕੀ ਸੀ ਕਿਸੇ ਕੰਮ ਪ੍ਰਤੀ, ਕਿਸੇ ਗੱਲ ਪ੍ਰਤੀ, ਕਿਸੇ ਰਿਸ਼ਤੇ ਪ੍ਰਤੀ। ਸਮਝ ਗਏ ਤੁਸੀਂ? ਚਲੋ ਆਪਾਂ ਗੱਲ ਕਰਾਂਗੇ ਚੌਵੀ ਜੁਲਾਈ ਵੀਹ ਸੌ ਚੌਵੀ ਦਿਨ ਬੁੱਧਵਾਰ ਦੀ। ਤਿਥੀ ਅੱਜ ਤੀਜ ਦੀ ਸਵੇਰੇ ਸੱਤ ਵੱਜ ਕੇ ਇਕੱਤੀ ਮਿੰਟ ਤੱਕ ਤੇ ਉਸ ਤੋਂ ਬਾਅਦ ਚਤੁਰਥੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ। ਕ੍ਰਿਸ਼ਨ ਪੱਖ ਚੱਲ ਰਿਹਾ, ਤੁਸੀਂ ਜਾਣਦੇ ਹੋ, ਹਨੇਰ ਪੱਖ ਚੱਲ ਹੀ ਰਿਹਾ ਤੇ ਸ਼ੋਭਨ ਯੋਗ ਹੈ, ਠੀਕ ਹੈ। ਤੇ ਗੱਲ ਕਰੀਏ ਆਪਾਂ ਚੰਦਰਮਾ ਦੀ, ਮੇਨ ਗੱਲ ਤੇ ਚੰਦਰਮਾ ਦੀ ਗੱਲ ਤੇ ਸਾਰੀ ਮਨ ਦੀ ਹੈ। ਤੇ ਮਨ ਦੀ ਗੱਲ ਕਰੀਏ ਤਾਂ ਅੱਜ ਮਨ ਦਾ ਮਾਲਕ ਚੰਦਰ ਜੋ ਹੈ ਉਹ ਕੁੰਭ ਰਾਸ਼ੀ ਵਿੱਚ ਸ਼ਨੀ ਨਾਲ ਯੁਤੀ ਬਣਾ ਕੇ ਚੱਲ ਰਿਹਾ। ਪੰਦਰਾਂ ਸੱਤ ਇਕੱਤੀ ਤੱਕ ਹੈ, ਜੋ ਕੱਲ ਰਾਤ ਅੱਠ ਵੱਜ ਕੇ ਅਠਵੰਜਾ ਮਿੰਟ ਤੋਂ ਚੱਲ ਰਹੀ ਸੀ। ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ ਰਹੇਗਾ ਜੀ। ਮੰਦਰ ਜਾਣਾ, ਗਣੇਸ਼ ਜੀ ਦੇ ਫੁੱਲਾਂ ਦਾ ਹਾਰ ਚੜਾਉਣਾ ਤਿਥੀ ਮੁਤਾਬਕ ਵਿਦਿਆਰਥੀਆਂ ਨੂੰ ਸ਼ੁਭ ਫਲ ਦੇਵੇਗਾ। ਜੋ ਬੱਚੇ ਪੜ੍ਹਦੇ ਆ, ਜੋ ਜਿਸ ਚੀਜ਼ ਲਈ ਜੋ ਚੀਜ਼ ਬਣੀ ਹੈ, ਰੋਟੀ ਭੁੱਖ ਮਿਟਾਉਣ ਲਈ ਬਣੀ ਹੈ ਤਾਂ ਰੋਟੀ ਹੀ ਖਾਣੀ ਪੈਂਦੀ ਹੈ ਜਦੋਂ ਭੁੱਖ ਲੱਗਦੀ ਹੈ, ਹੈ ਨਾ। ਤੇ ਜਦੋਂ ਪਰੇਸ਼ਾਨੀ ਹੈ ਤਾਂ ਮਨ ਨੂੰ ਸਹੀ ਕਰਨਾ ਪੈਂਦਾ, ਕਿਉਂਕਿ ਮਨ ਹੀ ਪਰੇਸ਼ਾਨੀ ਦਾ ਕਾਰਨ ਹੈ, ਹੈ ਨਾ। ਤੇ ਜਦੋਂ ਬਿਜ਼ਨਸ ਕਰੀਦਾ ਹੈ ਉਦੋਂ ਦਿਮਾਗ ਤੋਂ ਚੱਲੀਦਾ ਹੈ, ਕਿਉਂਕਿ ਦਿਮਾਗ ਹੀ ਵਾਧੇ ਘਾਟੇ ਨੂੰ ਲੈਂਦਾ ਹੈ। ਤੇ ਇਸੇ ਤਰ੍ਹਾਂ ਜੋ ਚੀਜ਼ ਜਿਸ ਚੀਜ਼ ਲਈ ਬਣੀ ਹੈ ਉਸ ਨੂੰ ਉਸ ਟਾਈਮ ਤੇ ਉਸ ਚੀਜ਼ ਦਾ ਹੀ ਵਰਤੋਂ ਕੀਤੀ ਜਾਵੇ ਜਾਂ ਉਸ ਮੁਤਾਬਕ ਚੱਲਿਆ ਜਾਵੇ, ਤਾਂ ਵੀ ਵਕਤ ਮੁਤਾਬਕ ਚੱਲਣਾ ਹੀ ਕਹਿੰਦੇ ਆ, ਠੀਕ ਹੈ। ਰਾਹੂ ਕਾਲ ਦਾ ਟਾਈਮ ਦੱਸ ਦਈਏ ਜੀ, ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚਲੋ ਸੁਣੋ ਐਸਟ੍ਰੋਲੋਜੀ ਵਿਦ ਲੌਜਿਕ, ਯਾਨੀ ਕਿ ਲੌਜਿਕ, ਤਰਕ। ਜੇ ਤਰਕ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਜੇ ਤਰਕ ਤੋਂ ਬਿਨਾਂ ਗੱਲ ਕਰੋਗੇ, ਬਿਨਾਂ ਸਿਰ ਪੈਰ ਤੋਂ, ਦੋ ਚਾਰ ਦਿਨ ਚੱਲੇਗੀ, ਐਵੇਂ ਹੀ ਮਜ਼ਾਕ ਦਾ ਕਾਰਨ ਬਣ ਜਾਂਦੀਆਂ ਨੇ ਉਹ ਚੀਜ਼ਾਂ ਜੋ ਸਾਇੰਸ ਦੇ ਨਾਲ ਰਿਲੇਟਡ ਨਹੀਂ ਹੁੰਦੀਆਂ। ਜੀ ਹਾਂ, ਕੁਦਰਤ ਉੱਤੇ ਕੋਈ ਨਹੀਂ ਹੈ, ਸਾਰੇ ਹੀ ਮੰਨਦੇ ਆ, ਪਰ ਲੌਜਿਕ ਵੀ ਤਾਂ ਕੋਈ ਚੀਜ਼ ਹੈ, ਤਰਕ ਵੀ ਤਾਂ ਕੋਈ ਚੀਜ਼ ਹੈ। ਕੀ ਬੋਲ ਰਹੇ ਹਾਂ, ਕੀ ਕਰ ਰਹੇ ਹਾਂ, ਕੀ ਕਹਿ ਰਹੇ ਹਾਂ, ਜੇ ਆਪ ਨੂੰ ਹੀ ਸਮਝ ਨਹੀਂ ਆ ਰਹੀ ਤਾਂ ਦੂਜੇ ਨੂੰ ਕੀ ਆਉਣੀ ਹੈ? ਨਹੀਂ। ਚਲੋ, ਜੋਤਿਸ਼, ਜੋ ਤਿਸ਼, ਤਿਸ਼ ਦਾ ਮਤਲਬ ਹੈ ਤਿੱਥਾਂ। ਆਪਾਂ ਤੁਹਾਨੂੰ ਦੱਸਿਆ ਸੀ ਕਿ ਜੋ ਤਿੱਥਾਂ ਦੇ ਮੁਤਾਬਕ ਹੁੰਦਾ ਹੈ ਉਸ ਨੂੰ ਹੀ ਜੋਤਿਸ਼ ਕਹਿੰਦੇ ਆ। ਤੇ ਤਿਥੀਆਂ ਜੋ ਨੇ ਇਹ ਬ੍ਰਹਿਮੰਡਲ ਵਿੱਚ ਚੱਲਦੇ ਹੋਏ ਗ੍ਰਹਿਾਂ ਦੇ ਮੁਤਾਬਕ ਬਦਲਦੀਆਂ ਨੇ ਤੇ ਇਹਨਾਂ ਦਾ ਪ੍ਰਭਾਵ ਸਾਰੇ ਗ੍ਰਹਿਾਂ ਦੀ ਐਨਰਜੀ ਇਸ ਧਰਤੀ ਤੇ ਗ੍ਰਹਿ ਤੇ ਵੀ ਪੈਂਦੀ ਹੈ। ਬਸ ਇਹ ਲੌਜਿਕ ਹੈ ਔਰ ਇਹ ਹੀ ਸਾਡੀ ਜ਼ਿੰਦਗੀ ਨੂੰ ਚਲਾਉਂਦਾ ਹੈ ਤੇ ਇਸ ਅਨੁਸਾਰ ਅਸੀਂ ਚੱਲਦੇ ਹਾਂ। ਨਹੀਂ ਬਦਲ ਸਕਦੇ ਤੁਸੀਂ, ਨਹੀਂ ਬਦਲ ਸਕਦੇ ਕੁਝ ਵੀ, ਬਦਲਣਾ ਹੈ ਤਾਂ ਸਿਰਫ ਆਪਣੇ ਆਪ ਨੂੰ। ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਦੇ ਲਈ ਸ਼ਨੀ ਚੰਦਰ ਬਾਰ੍ਹਵੇਂ ਸਥਾਨ ਵਿੱਚ ਰਹੇਗਾ, ਗਿਆਰ੍ਹਵੇਂ ਸਥਾਨ ਵਿੱਚ ਰਹੇਗਾ। ਸ਼ਨੀ ਚੰਦਰ ਦੀ ਯੁਤੀ ਰਹੇਗੀ ਤੇ ਚੰਦਰ ਜੋ ਸੱਤ ਪਿਛਾ ਨਕਸ਼ਤਰ ਯਾਨੀ ਰਾਹੂ ਦੇ ਨਕਸ਼ਤਰ 'ਚ ਚੱਲ ਰਿਹਾ, ਸ਼ਾਮ ਨੂੰ ਛੇ ਵੱਜ ਕੇ ਪੰਦਰਾਂ ਮਿੰਟ ਤੱਕ ਚੱਲੇਗਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥਕਾਵਟ, ਥੋੜ੍ਹੀ ਖੱਜਲ ਖਵਾਰੀ, ਥੋੜ੍ਹੇ ਇਮੋਸ਼ਨਲ, ਰਿਸ਼ਤਿਆਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਵਾਧੇ ਘਾਟੇ ਨੂੰ ਲੈ ਕੇ, ਬੈਲੈਂਸ ਨੂੰ ਲੈ ਕੇ ਪਰੇਸ਼ਾਨੀ ਰਹਿ ਸਕਦੀ ਹੈ। ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਹੋ ਰਹੀ ਹੋਵੇ ਤਾਂ ਦੁੱਧ ਦਾ ਪੈਕੇਟ ਅੱਜ ਮੰਦਰ ਰੱਖ ਸਕਦੇ ਹੋ। ਬੁੱਧਵਾਰ ਦਾ ਦਿਨ ਹੈ, ਹਰਾ ਰੰਗ ਨਹੀਂ ਪਾਉਣਾ, ਪੰਛੀਆਂ ਨੂੰ ਕੁਝ ਨਾ ਕੁਝ ਖਾਣ ਨੂੰ ਪਾ ਦਿਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਦਿਨ ਲੰਘ ਜਾਏਗਾ, ਸ਼ਾਮ ਨੂੰ ਥੋੜ੍ਹੀ ਪਰੇਸ਼ਾਨੀ ਆ ਸਕਦੀ ਹੈ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਥੋੜ੍ਹਾ ਸਿਰ ਦਰਦ ਤੋਂ ਬਚੋ, ਧੁੱਪ 'ਚ ਨੰਗੇ ਸਿਰ ਨਾ ਜਾਓ। ਨਾਲ ਹੀ ਕੋਸ਼ਿਸ਼ ਕਰਨੀ ਹੈ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾ ਕੇ ਆਓ, ਦਿਨ ਅੱਛਾ ਹੋ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਨੌਵੇਂ ਸਥਾਨ ਵਿੱਚ ਚੰਦਰ ਸ਼ਨੀ ਦੀ ਯੁਤੀ, ਆਪਣੇ ਆਪ ਨੂੰ ਕੋਸਦੇ ਰਹਿਣਾ ਚੰਗੀ ਗੱਲ ਨਹੀਂ ਹੈ। ਕੋਈ ਸਾਨੂੰ ਸਮਝਦਾ ਨਹੀਂ ਹੈ ਤਾਂ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਹਰ ਕੋਈ ਤੁਹਾਨੂੰ ਸਮਝੇ। ਤੁਸੀਂ ਆਪਣੇ ਅਨੁਸਾਰ ਆਪਣੇ ਆਪ ਨੂੰ ਸਮਝਦੇ ਹੋ, ਸਹੀ ਹੋ, ਤਾਂ ਉਸ ਮੁਤਾਬਕ ਹੀ ਚੱਲੋ। ਮਾਂ ਦਾ ਆਸ਼ੀਰਵਾਦ ਲੈ ਕੇ, ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਕੀਤੀ ਸ਼ੁਰੂਆਤ ਸ਼ਨੀ ਚੰਦਰ ਦੀ ਐਨਰਜੀ ਦੇ ਨੈਗੇਟਿਵ ਪ੍ਰਭਾਵ ਤੋਂ ਬਚਾਏਗੀ। ਨਾਲ ਹੀ ਪਾਣੀ ਤੋਂ ਲੰਘ ਰਹੇ ਹੋ ਤਾਂ ਚੌਲ ਜਲ ਪ੍ਰਵਾਹ ਕਰ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਦੇ ਲਈ ਸ਼ਨੀ ਚੰਦਰ ਦੀ ਯੁਤੀ ਅੱਠਵੇਂ ਸਥਾਨ ਵਿੱਚ ਅੱਜ ਵੀ ਵਧੀਆ ਨਹੀਂ, ਉੱਪਰ ਜੀ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਨਫਿਊਜ਼ ਰਹੋਗੇ, ਥੋੜ੍ਹੀ ਪਰੇਸ਼ਾਨੀ, ਡਿਪਰੈਸ਼ਨ ਵਾਲੀ ਹਾਲਤ, ਮਨ ਵਾਰ-ਵਾਰ ਕੁਛ ਇਹੋ ਜਿਹੀਆਂ ਚੀਜ਼ਾਂ ਵੱਲ ਭਟਕੇਗਾ ਜੋ ਸਾਡੇ ਨਾਲ ਬੁਰਾ ਹੋਇਆ, ਜੋ ਸਾਡੇ ਨਾਲ ਮਾੜਾ ਹੋਇਆ ਜਾਂ ਕਿਸੇ ਨੇ ਕੁਛ ਕਰ ਦਿੱਤਾ, ਬਸ ਪੁਰਾਣੀਆਂ ਗੱਲਾਂ ਦੀਆਂ ਰਿੜਕਣਾ ਜਿਹਾ ਮਨ ਵਿੱਚ ਲੱਗਿਆ ਰਹੇਗਾ। ਛੱਡੋ, ਟਾਈਮ ਖਰਾਬ ਹੀ ਹੈ, ਤਾਂ ਪਾਣੀ 'ਚ ਦੁੱਧ ਪਾ ਕੇ ਨਹਾਓ, ਲਾਲ ਰੰਗ ਪਾਓ, ਦਿਨ ਵਧੀਆ ਜਾਏਗਾ। ਉਸ ਤੋਂ ਵੀ ਜ਼ਰੂਰੀ ਗੁੜ ਦਾ ਸੇਵਨ ਨਹੀਂ ਕਰਨਾ ਤੇ ਕੰਨਾਂ ਪਿੱਛੇ ਇਤਰ ਲਗਾ ਲੈਣਾ। ਲੀਓ ਸਿੰਘ ਰਾਸ਼ੀ ਵਾਲੇ, ਧਨ ਪੈਨ ਕੰਮਕਾਰ ਪੈਸਾ ਠੀਕ ਆ। ਰਾਹੂ ਦਾ ਨਕਸ਼ਤਰ ਧੋਖਾ ਦਵਾ ਸਕਦਾ ਹੈ, ਕੰਮ ਡਿਲੇ ਹੋਣੇ, ਇਰੀਟੇਟ ਤਾਂ ਕਰ ਹੀ ਰਹੇ ਆ, ਨਾਲ ਇਹ ਵੀ ਪਰੇਸ਼ਾਨੀ ਸ਼ੁਰੂ ਹੋ ਜਾਏਗੀ ਕਿ ਸਾਡਾ ਹੀ ਨੁਕਸਾਨ ਹੋ ਰਿਹਾ ਹੈ। ਵਿਦੇਸ਼ ਲਈ ਕੋਈ ਨਾ ਕੋਈ ਖਬਰ ਮਨ ਨੂੰ ਪਰੇਸ਼ਾਨ ਹੀ ਕਰੇਗੀ। ਤਾਂ ਰਾਹੂ ਦਾ ਨਕਸ਼ਤਰ ਦੇ ਲਈ ਇੱਕ ਨਾਰੀਅਲ ਲੈ ਕੇ ਅੱਜ ਤੁਸੀਂ ਮੰਦਰ ਰੱਖ ਸਕਦੇ ਹੋ ਸਰਸਵਤੀ ਮਾਤਾ ਜੀ, ਕਿਉਂਕਿ ਬੁੱਧ ਲਗਨ 'ਚ ਚੱਲ ਰਿਹਾ। ਹਲਕਾ ਜਿਹਾ ਅਸਮਾਨੀ ਕਲਰ ਤੁਹਾਡਾ ਸ਼ੁਭ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਦੇ ਲਈ ਜੋ ਦੇਖਿਆ ਜਾਵੇ ਤਾਂ ਸ਼ਨੀ ਚੰਦਰ ਛੇਵੇਂ ਸਥਾਨ ਵਿੱਚ ਚੱਲਣਗੇ। ਛੇਵਾਂ ਖਾਨਾ ਤੁਹਾਨੂੰ ਪਤਾ ਹੈ ਰੋਗ, ਬਿਮਾਰੀ, ਚਿੰਤਾ ਦਾ, ਤੇ ਰਾਹੂ ਸੱਤਵੇਂ ਸਥਾਨ ਵਿੱਚ ਹੈ। ਪਤਨੀ ਦੀ ਸਿਹਤ ਖਰਾਬ ਹੋ ਸਕਦੀ ਹੈ, ਹਸਪੀਟਲ ਦੇ ਚੱਕਰ ਲੱਗ ਸਕਦੇ ਆ। ਥੋੜਾ ਰਾਹੂ ਸੱਤਵੇਂ ਹੋਣ ਕਰਕੇ ਦਿਮਾਗੀ ਉਲਝੇਵੇਂ ਵੀ ਦਿੰਦਾ ਹੈ। ਤੇ ਚੰਦਰ ਦਾ ਛੇਵੇਂ ਸਥਾਨ ਦਾ ਉਪਾਅ ਇਹੀ ਹੈ ਕਿ ਆਪਣੇ ਆਪ ਨੂੰ ਪਰੇਸ਼ਾਨ ਕਰਨ ਦੀ ਬਜਾਏ, ਇੱਕ ਬੈਠ ਕੇ ਭੰਨਾ ਘੜਤਾ ਕਰਨ ਦੀ ਬਜਾਏ ਕੋਈ ਵੀ ਕੰਮ ਕੱਲ੍ਹ ਤੇ ਨਹੀਂ ਟਾਲਣਾ। ਤੇ ਦੂਜਾ ਨਾਲ ਸਭ ਤੋਂ ਜ਼ਰੂਰੀ ਇਤਰ ਲੈ ਕੇ ਮੰਦਰ ਚੜਾ ਸਕਦੇ ਹੋ, ਇਹਦੇ ਨਾਲ ਸ਼ੁੱਕਰ ਸ਼ੁਭ ਹੋ ਜਾਏਗਾ। ਸ਼ੁੱਕਰ ਸ਼ੁਭ ਤਾਂ ਸਮਝੋ ਚੰਦਰ ਤੇ ਨਾਲ ਰਾਹੂ ਵੀ ਸ਼ੁਭ ਰਹੇਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਔਲਾਦ ਦੀ ਪਰੇਸ਼ਾਨੀ ਮਨ ਨੂੰ ਪਰੇਸ਼ਾਨ ਕਰੇਗੀ। ਗਲਤ ਸੰਗਤ ਵਿੱਚ ਪੈਣਾ ਜਾਂ ਗਲਤ ਸੰਗਤ ਵਿੱਚ ਨਾ ਹੋ ਜਾਵੇ। ਥੋੜਾ ਮਾਂ ਨੂੰ ਥੋੜੀ ਅੱਜ ਪਰੇਸ਼ਾਨੀ ਰਹਿਣ ਵਾਲੀ ਹੈ, ਕਿਉਂਕਿ ਚੰਦਰਮਾ ਮਾਂ ਦਾ ਕਾਰਕ ਹੈ ਤੇ ਸ਼ਨੀ ਉਸ ਦੇ ਨਾਲ ਹੈ, ਉਹ ਵੀ ਸੋਚ ਸਥਾਨ ਔਲਾਦ ਦੇ ਸਥਾਨ ਵਿੱਚ ਚੱਲ ਰਿਹਾ ਹੈ। ਤਾਂ ਕੀ ਕਰਨਾ ਤੁਸੀਂ ਅੱਜ ਸ਼ਨੀ ਚੰਦਰ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ? ਇੱਕ ਤਾਂ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰ ਸਕਦੇ ਹੋ ਤੇ ਦੂਸਰਾ ਅੱਜ ਵਾਈਟ ਜਾਂ ਕਰੀਮ ਰੰਗ ਪਾਣੀ ਹੈ ਤੇ ਬੱਚਿਆਂ ਨਾਲ ਜਾਂ ਬੱਚਿਆਂ ਨੇ ਮਾਤਾ ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਰਾਹੂ ਦਾ ਨਕਸ਼ਤਰ ਹੋਣ ਕਰਕੇ ਥੋੜੇ ਜਿਹੇ ਉਲਝੇਵੇਂ, ਡਿਸਟਰਬ ਰਵੋਗੇ ਕਿ ਤਰੀਕੇ ਨਾਲ ਚੀਜ਼ਾਂ ਨਹੀਂ ਹੋ ਰਹੀਆਂ ਜੋ ਅਸੀਂ ਜਿਸ ਤਰ੍ਹਾਂ ਸੋਚ ਰਹੇ ਹਾਂ। ਵਿਉਂਤਬੰਦ ਤਰੀਕੇ ਨਾਲ ਕਰਨ ਦੇ ਲਈ ਰਾਹੂ ਤੁਹਾਨੂੰ ਤੁਹਾਡੇ ਏਮ ਤੋਂ ਭਟਕਾ ਸਕਦਾ ਹੈ। ਇੱਧਰ ਉੱਧਰ ਫਜ਼ੂਲ ਖਰਚੀ ਵਿੱਚ ਟਾਈਮ ਵੇਸਟ ਕਰਨ ਕਰਨ ਦੀ ਬਜਾਏ ਸ਼ਨੀ ਚੰਦਰ ਮਨ ਦੇ ਭਟਕਾ ਨੂੰ ਰੋਕੋ, ਥੋੜੀ ਮੈਡੀਟੇਸ਼ਨ ਕਰੋ, ਪਾਣੀ ਵਿੱਚ ਦੁੱਧ ਪਾ ਕੇ ਇਸ਼ਨਾਨ ਕਰੋ ਤੇ ਸਭ ਤੋਂ ਜ਼ਰੂਰੀ ਅੱਜ ਪਲੇਨ ਪਾਣੀ ਨਾ ਪੀਓ, ਪਾਣੀ 'ਚ ਕੁਝ ਨਾ ਕੁਝ ਪਾ ਕੇ ਪੀਂਦੇ ਰਹੋ ਤਾਂ ਚੌਥੇ ਸ਼ਨੀ ਚੰਦਰ ਮਾਂ ਦੀ ਸਿਹਤ ਵੀ ਨਹੀਂ ਖਰਾਬ ਕਰੇਗਾ ਤੇ ਨਾਲ ਇਸ ਦਾ ਸ਼ੁਭ ਪ੍ਰਭਾਵ ਵੀ ਤੁਹਾਨੂੰ ਮਿਲ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ ਤੇ ਸ਼ਨੀ ਚੰਦਰ ਦੀ ਜੁਤੀ ਤੀਸਰੇ ਸਥਾਨ ਵਿੱਚ ਬਣੀ ਹੈ, ਨਾਲ ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਉੱਪਰ ਸੂਰਜ ਤੇ ਸ਼ੁੱਕਰ ਵੀ ਅੱਠਵੇਂ ਸਥਾਨ ਵਿੱਚ ਤੇ ਬੁੱਧ ਨੌਵੇਂ ਸਥਾਨ ਵਿੱਚ ਚੱਲ ਰਿਹਾ ਹੈ। ਥੋੜੀ ਪਰਿਵਾਰ ਵਿੱਚ ਪਰੇਸ਼ਾਨੀ, ਆਪਣੇ ਮਨ ਦੀ ਪਰੇਸ਼ਾਨੀ, ਥੋੜੇ ਦਿਮਾਗ ਦੀ ਪਰੇਸ਼ਾਨੀ ਪਰੇਸ਼ਾਨ ਕਰੇਗੀ। ਦੇਖੋ, ਇੱਕ ਤਾਂ ਕਿਸਮਤ ਦਾ ਮਾਲਕ ਆਪਣੇ ਤੋਂ ਬਾਰ੍ਹਵੇਂ ਸਥਾਨ ਵਿੱਚ ਚਲਾ ਗਿਆ, ਖਰਚ ਹੀ ਹੋ ਗਿਆ, ਲੱਗਦਾ ਕਿਸਮਤ ਸਾਥ ਕਿਸੇ ਕੰਮ 'ਚ ਦੇ ਹੀ ਨਹੀਂ ਰਹੀ। ਦੂਸਰਾ ਜੋ ਸਭ ਤੋਂ ਜ਼ਰੂਰੀ ਹੈ ਕਿ ਜੋ ਸੱਤਵੇਂ ਖਾਨੇ ਦਾ ਮਾਲਕ ਹੈ ਬੁੱਧ, ਉਹ ਬੈਠ ਗਿਆ ਜਾ ਕੇ ਸੂਰਜ ਦੇ ਘਰ ਵਿੱਚ, ਤਾਂ ਸੰਗਰਾਂਦ ਤੱਕ ਥੋੜੀ ਜੀ ਪਰੇਸ਼ਾਨੀ ਰਹਿ ਸਕਦੀ ਹੈ। ਬ੍ਰਹਿਸਪਤ ਨੂੰ ਸ਼ੁਭ ਕਰੋ, ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖੋ ਤੇ ਥੋੜੀ ਨੁਕਤਾਚੀਨੀ ਕਿਸੇ ਦੀ ਕਰਨ ਤੋਂ ਬਚੋ, ਵਾਧੂ ਉਲਝੇਵੇਂ ਜੋ ਨੇ ਦਿਮਾਗ ਤੋਂ ਉਹਨਾਂ ਨੂੰ ਘੱਟ ਕਰੋ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਦੁੱਧ ਮੱਥੇ ਤੇ ਲਾਓ ਜੀ ਸਵੇਰ ਤੋਂ ਹੀ। ਸੂਰਜ ਸ਼ੁੱਕਰ ਚੱਲ ਰਹੇ ਆ ਸੱਤਵੇਂ ਸਥਾਨ ਵਿੱਚ, ਜਿਨ੍ਹਾਂ ਨੇ ਸ਼ੁੱਕਰ ਸ਼ਨੀ ਦਾ ਫਲ ਖਰਾਬ ਕੀਤਾ ਤੇ ਉੱਪਰ ਜੀ ਬੁੱਧ ਚੱਲ ਰਿਹਾ ਅੱਠਵੇਂ ਸਥਾਨ ਵਿੱਚ, ਮਿੱਤਰ ਨਹੀਂ ਹੈ ਤੁਹਾਡਾ ਸੂਰਜ ਤੇ ਸੂਰਜ ਦੇ ਘਰ 'ਚ ਬੁੱਧ ਦਾ ਬੈਠਣਾ ਵੀ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ। ਤਾਂ ਕੀ ਕਰਨਾ, ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਦਿਓ, ਫਲ ਦੇ ਦਿਓ ਤੇ ਹਰਾ ਰੰਗ ਬਿਲਕੁਲ ਵੀ ਨਾ ਪਾਓ ਤਾਂ ਕਿ ਬੁੱਧ ਦੀ ਐਨਰਜੀ ਨੈਗੇਟਿਵ ਪ੍ਰਭਾਵ ਜ਼ਿਆਦਾ ਸਟਰੋਂਗਲੀ ਨਾ ਦੇਵੇ। ਤੇ ਨਾਲ ਕਾਂਸੀ ਦੇ ਭਾਂਡੇ 'ਚ ਖਾਣੇ ਖਾਣ ਤੇ ਸੂਰਜ ਸ਼ੁੱਕਰ ਦਾ ਫਲ ਸ਼ੁਭ ਹੋ ਜਾਂਦਾ ਹੈ। ਵਾਈਟ ਜਾਂ ਕਰੀਮ ਰੰਗ ਪਾਓ। ਅਕਿਊਰਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਦੇ ਲਈ ਸ਼ਨੀ ਚੰਦਰ ਅੱਜ ਲਗਨ ਵਿੱਚ ਰਹੇਗਾ। ਸ਼ਨੀ ਚੰਦਰ ਦੀ ਯੁਤੀ ਲਗਨ ਵਿੱਚ ਹੋਣ ਕਰਕੇ ਥੋੜੀ ਸਿਹਤ ਖਰਾਬ, ਥੋੜਾ ਨਜ਼ਰਾਂ ਦਾ ਚੱਕਰ, ਥੋੜਾ ਕੰਮ ਕਾਰ ਡਿਲੇ ਹੋਣਾ, ਪੈਰ ਗਿੱਟੇ ਤੇ ਸੱਟ ਲੱਗਣਾ ਤੇ ਲੱਤਾਂ 'ਚ ਦਰਦ ਰਹਿਣਾ, ਇਦਾਂ ਦੀ ਕਹਿ ਸਕਦੇ ਆਪਾਂ ਕਿ ਸਿਹਤ ਲਈ ਸਿਤਾਰੇ ਥੋੜੇ ਢਿੱਲੇ ਆ। ਰਾਹੂ ਜੋ ਹੈ ਉਹ ਮਿੱਤਰ ਹੈ ਭਾਵੇਂ ਜਿਸ ਦਾ ਨਕਸ਼ਤਰ ਚੱਲ ਰਿਹਾ, ਪਰ ਰਾਹੂ ਕਿਉਂਕਿ ਬੈਠਾ ਦੂਸਰੇ ਸਥਾਨ 'ਚ ਹੈ, ਧਨ ਸਥਾਨ ਵਿੱਚ, ਤਾਂ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰਨਾ, ਕੇਸਰ ਮੱਥੇ ਤੇ ਲਗਾ ਕੇ ਘਰ ਤੋਂ ਨਿਕਲਣਾ। ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਜੋ ਹੈ ਉਸ ਨੂੰ ਸ਼ਾਂਤ ਕਰਨ ਦੇ ਲਈ ਮੰਗਲ ਯਾਨੀ ਭਰਾ ਨਾਲ ਸੰਬੰਧ ਨਾ ਵਿਗਾੜੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਰਾਹੂ ਲਗਨ ਵਿੱਚ ਚੱਲਦਾ ਪਿਆ ਹੈ ਤੇ ਰਾਹੂ ਦਾ ਹੀ ਨਕਸ਼ਤਰ ਹੈ ਤੇ ਚੰਦਰ ਸ਼ਨੀ ਬਾਰ੍ਹਵੇਂ ਸਥਾਨ ਵਿੱਚ, ਵਧੀਆ ਨਹੀਂ ਹੈ ਦਿਨ, ਇਸ ਕਰਕੇ ਸਵੇਰ ਤੋਂ ਹੀ ਥੋੜੀ ਸੁਸਤੀ ਜੀ, ਬੈਕ ਪੇਨ ਜੀ ਪਰੇਸ਼ਾਨ ਕਰੇਗੀ। ਹਾਂ, ਮਾਨਸਿਕ ਤੌਰ ਤੇ ਖੱਜਲ ਖੁਆਰੀ ਪ੍ਰੇਮ ਸੰਬੰਧਾਂ ਨੂੰ ਲੈ ਕੇ, ਕਿਸੇ ਰਿਸ਼ਤੇ ਨੂੰ ਲੈ ਕੇ ਵੀ ਹੋ ਸਕਦੀ ਆ। ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਥੋੜਾ ਖਰਚਿਆਂ ਤੇ ਕੰਟਰੋਲ ਕਰਕੇ ਚੱਲਣਾ ਹੈ। ਤੇ ਤੀਜਾ, ਰਾਹੂ ਨੂੰ ਸ਼ਾਂਤ ਕਰਨ ਲਈ ਆਪਣੀ ਬਾਣੀ ਤੇ ਕੰਟਰੋਲ ਜ਼ਰੂਰ ਰੱਖਣਾ ਹੈ, ਦੁੱਧ ਮਲ ਕੇ ਨਹਾ ਲੈਣਾ, ਤਾਂ ਹੀ ਦਿਨ ਅੱਛਾ ਜਾਏਗਾ। ਚਤੁਰਥੀ ਤਿਥੀ ਅੱਜ, ਗਣੇਸ਼ ਜੀ ਦੇ ਤੁਸੀਂ ਅੱਜ ਫੁੱਲ ਚੜਾ ਸਕਦੇ ਹੋ ਮੰਦਰ ਜਾ ਕੇ, ਇੱਕ ਨਾਰੀਅਲ ਵੀ ਗਣੇਸ਼ ਜੀ ਨੂੰ ਚੜਾਉਣ ਤੇ ਬ੍ਰਹਿਸਪਤ ਤੇ ਬੁੱਧ ਦੋਨਾਂ ਦਾ ਫਲ ਸ਼ੁਭ ਰਹੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਿਆ ਕਿ ਕਿੱਦਾਂ ਆਪਾਂ ਗ੍ਰਹਿਾਂ ਦੇ ਮੁਤਾਬਕ ਚੱਲ ਕੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ, ਨੁਕਸਾਨ ਤੋਂ ਬਚ ਸਕਦੇ ਹਾਂ। ਚਮਤਕਾਰ ਆਪਾਂ ਤਾਂ ਨਾ ਦੇਖੇ ਨੇ ਜੀ ਤੇ ਨਾ ਹੀ ਹੁੰਦੇ ਆ। ਹਾਂ, ਤੁਹਾਡੇ ਮਨ ਦਾ ਵਿਸ਼ਵਾਸ ਜ਼ਰੂਰ ਚਮਤਕਾਰ ਕਰਵਾ ਦਿੰਦਾ ਹੈ, ਤਾਂ ਇਸ ਕਰਕੇ ਮਨ ਦਾ ਵਿਸ਼ਵਾਸ ਜਿੱਥੇ ਵੀ ਹੈ, ਜਿਸ ਨੂੰ ਤੁਸੀਂ ਮੰਨਦੇ ਹੋ ਉਸ ਨੂੰ ਮੰਨੋ ਅੰਦਰ ਤੋਂ, ਨਾ ਕਿ ਦੁਨੀਆਦਾਰੀ, ਯਾਨੀ ਕਿ ਅਸੀਂ ਕੁਝ ਵੀ ਕਰ ਰਹੇ ਹਾਂ, ਕੁਝ ਕਰਮ ਕਾਂਡ ਕਰ ਰਹੇ ਹਾਂ, ਕਿਤੇ ਜਾ ਕੇ ਕੁਝ ਕਰਨਾ ਜਾਂ ਕਿਵੇਂ ਵੀ ਕਰਨਾ, ਇਹ ਇੱਕ ਕਿਸਮ ਦਾ ਉਸ ਨੂੰ ਨਹੀਂ ਚਾਹੀਦਾ, ਕਿਉਂਕਿ ਹਰ ਚੀਜ਼ ਇਨਸਾਨ ਨੇ ਬਣਾਈ ਹੈ, ਨਾ ਕਿ ਕੋਈ ਉੱਤੋਂ ਗਿਰੀ ਹੈ। ਜੋ ਚੀਜ਼ ਤੁਹਾਡੇ ਲਈ ਸਹੀ ਨਹੀਂ ਉਸ ਨੂੰ ਰਿਪੀਟ ਨਾ ਕਰੋ। ਜੋ ਤੁਹਾਨੂੰ ਲੱਗਦਾ ਕਿ ਇੰਨੇ ਸਾਲਾਂ ਤੋਂ ਅਸੀਂ ਕਰਦੇ ਆ ਰਹੇ ਹਾਂ, ਉਸ ਨੂੰ ਥੋੜ੍ਹਾ ਜਿਹਾ ਚੇਂਜ ਕਰਕੇ ਦੇਖੋ। ਆਪਣੀ ਲਾਈਫ, ਦਿਨ ਬਦਲਦੇ ਆ, ਰੁੱਤਾਂ ਬਦਲਦੀਆਂ ਨੇ, ਹਰ ਚੀਜ਼ ਬਦਲਦੀ ਹੈ, ਕਦੇ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਬਦਲ ਕੇ ਦੇਖੋ ਕਿ ਜੋ ਅਸੀਂ ਦੂਸਰੇ ਦੇ ਮੁਤਾਬਕ ਜਾਂ ਤਿੰਨ ਪੀੜ੍ਹੀਆਂ ਤੋਂ ਕਰਦੇ ਆ ਰਹੇ ਸੀ ਉਹੀ ਕਰਦੇ ਪਏ ਹਾਂ, ਥੋੜ੍ਹਾ ਜਿਹਾ ਬਦਲ ਕੇ ਦੇਖ ਲੈਂਦੇ ਹਾਂ। ਇਹਨੂੰ ਇਹ ਨਹੀਂ ਕਿ ਕੋਈ ਹੋਰ ਫੜ ਲਓ, ਇੱਕ ਚੀਜ਼ ਨੂੰ ਛੱਡ ਕੇ ਫੜ ਲਓ। ਦੋ ਚਾਰ ਮਹੀਨੇ ਥੋੜ੍ਹੀ ਚੀਜ਼ ਆਪਣੀ ਲਾਈਫ ਨੂੰ ਚੇਂਜ ਕਰੋ, ਥੋੜ੍ਹਾ ਰੂਟੀਨ ਚੇਂਜ ਕਰੋ, ਥੋੜ੍ਹਾ ਆਪਣੀ ਪਰਸਨੈਲਿਟੀ ਨੂੰ ਚੇਂਜ ਕਰੋ, ਦੇਖੋ ਤਾਂ ਸਹੀ ਕਈ ਵਾਰ ਜ਼ਿੰਦਗੀ ਐਵੇਂ ਹੀ ਬਦਲ ਜਾਂਦੀ ਆ। ਜੋ ਸਾਨੂੰ ਔਰੇ ਨੇ ਜਕੜਿਆ ਹੋਇਆ ਏ ਉਹ ਚੇਂਜ ਹੋ ਜਾਂਦਾ, ਤੇ ਜਿਸ ਨਾਲ ਪਰਿਵਰਤਨ ਜੋ ਹੈ ਆਪਣੇ ਆਪ 'ਚ ਕੀਤਾ ਪਰਿਵਰਤਨ, ਕੋਈ ਨਹੀਂ ਪਰਿਵਰਤਨ ਕਰਦਾ, ਕਹਿਣ ਦੇ ਪਰਿਵਰਤਨ ਹੈ। ਬੜਾ ਆਨੰਦ ਆਉਂਦਾ ਹੈ ਪਰਿਵਰਤਨ ਕਰਨ 'ਤੇ, ਆਪਣੀ ਸੋਚ ਬਦਲਣ 'ਤੇ, ਆਪਣੇ ਆਪ ਨੂੰ ਬਦਲਣ 'ਤੇ, ਆਪਣੀ ਲੁੱਕ ਚੇਂਜ ਕਰਨ 'ਤੇ। ਤੁਸੀਂ ਦੇਖਿਆ ਕਈ ਲੋਕ ਆਪਣੀ ਲੁੱਕ ਚੇਂਜ ਕਰਦੇ ਆ, ਕੁਛ ਹੋਰ ਤਰ੍ਹਾਂ ਦੇ ਉਹਨਾਂ ਨੂੰ ਪਸੰਦ ਹੁੰਦੇ ਆ ਕੱਪੜੇ, ਪਰ ਨਹੀਂ ਪਾਏ ਕਈ ਦੇਰ ਤੋਂ, ਉਹ ਪਾਉਣੇ ਸ਼ੁਰੂ ਕਰ ਦਿੰਦੇ, ਉਹਨਾਂ ਦਾ ਮਨ ਬੜਾ ਖੁਸ਼ ਹੈ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਆ ਜਾਂਦੀ ਹੈ। ਉਹ ਠੀਕ ਆ ਕਿ ਕਹਿੰਦੇ ਆ ਕਿ ਪਾਓ ਜੱਗ ਭਾਉਂਦਾ, ਪਰ ਮਨ ਨੂੰ ਵੀ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਨਾ ਕਿ ਪਾ ਲਓ ਤੁਸੀਂ ਕੁਛ ਵੀ ਅਤੇ ਉਹ ਅਨਕੰਫਰਟੇਬਲ ਹੋ ਤੁਸੀਂ, ਮਨ ਖੁਸ਼ ਨਹੀਂ ਹੈ ਕਿ ਆਹ ਕੀ ਟੰਗਿਆ, ਆਹ ਕੀ ਪਾਇਆ, ਅਤੇ ਫਿਰ ਉਹ ਖੁਸ਼ੀ ਤੁਹਾਨੂੰ ਤੁਹਾਡੇ ਗ੍ਰਹਿਾਂ ਨੂੰ ਵੀ ਖਰਾਬ ਕਰੇਗੀ, ਮਨ ਨੂੰ ਵੀ ਖਰਾਬ ਕਰੇਗੀ ਅਤੇ ਨਾਲ ਦਿਮਾਗ ਨੂੰ ਵੀ ਖਰਾਬ ਕਰੇਗੀ। ਅਤੇ ਇਹ ਚੀਜ਼ਾਂ ਜਿਹੜੀਆਂ ਨੇ, ਜੇ ਮਨ ਹੀ ਖੁਸ਼ ਨਹੀਂ ਹੈ ਤਾਂ ਫਿਰ ਕੁਛ ਵੀ ਨਹੀਂ ਹੈ। ਤਾਂ ਇਸ ਕਰਕੇ ਚੇਂਜ ਕਰਨਾ ਤੁਸੀਂ ਆਪਣੇ ਆਪ ਨੂੰ, ਖਾਸ ਤੌਰ 'ਤੇ ਖਾਸ ਤੌਰ 'ਤੇ ਜਿਸ ਜਗ੍ਹਾ 'ਤੇ ਤੁਸੀਂ ਰਹਿ ਰਹੇ ਹੋ, ਜਗ੍ਹਾ ਨਹੀਂ ਚੇਂਜ ਕਰ ਸਕਦੇ ਤਾਂ ਆਪਣੇ ਬੈੱਡ ਕਮਰਾ ਹੀ ਥੋੜ੍ਹੇ ਦਿਨਾਂ ਲਈ ਚੇਂਜ ਕਰਕੇ ਦੇਖ ਲਓ। ਹੋ ਸਕਦਾ ਤੁਹਾਡਾ ਬੈੱਡ ਕਮਰਾ ਚੇਂਜ ਕਰਨ 'ਤੇ, ਕਿਸੇ ਹੋਰ ਜਗ੍ਹਾ 'ਤੇ ਸੌਣ 'ਤੇ ਐਨਰਜੀ ਤੁਹਾਨੂੰ ਵਧੀਆ ਮਿਲਣੀ ਸ਼ੁਰੂ ਹੋ ਜੇ, ਕਿਉਂਕਿ ਉਹ ਐਨਰਜੀ ਦੀ ਤੁਹਾਡੀ ਆਦਤ ਪੈ ਗਈ, ਤੁਸੀਂ ਉਸ ਜਗ੍ਹਾ 'ਤੇ ਬਲੋਕ ਹੋ ਗਏ ਹੋ, ਬਸ ਦਵਾਈਆਂ ਲੈ ਰਹੇ ਹਾਂ, ਮੈਡੀਸਨ ਲੈ ਰਹੇ ਹਾਂ, ਠੀਕ ਨਹੀਂ ਹੋ ਰਹੇ। ਤਾਂ ਜ਼ਰੂਰੀ ਥੋੜ੍ਹਾ ਹੀ ਆ ਕਿ ਅਸੀਂ ਬਦਲ ਗਏ ਜੀ ਬਸ, ਕੱਪੜੇ ਬਦਲ ਲਏ ਜੀ ਬਸ, ਅਸੀਂ ਆਹ ਹੋ ਗਿਆ ਜੀ ਬਸ। ਥੋੜ੍ਹਾ ਜਿਹਾ ਬਦਲੋ ਚੀਜ਼ਾਂ, ਸੱਚ ਜਾਣੋ, ਵਧੀਆ ਹੋ ਜਾਏਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।